ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਦਰਾਂ ਦੇ ਵਿੱਚ ਦੋ ਗੁਰਸਿੱਖ ਆਏ, ਭਾਈ ਮਾਲੋ ਜੀ ਅਤੇ ਭਾਈ ਮਾਂਗਾ ਜੀ। ਇਹਨਾਂ ਦੋਨਾਂ ਗੁਰਸਿੱਖਾਂ ਨੇ, ਭਾਈ ਮਾਲੋ ਜੀ ਅਤੇ ਭਾਈ ਮਾਂਗਾ ਜੀ ਨੇ ਧੰਨ ਗੁਰੂ ਨਾਨਕ ਮਹਾਰਾਜ ਜੀ ਕੋਲ ਕੀਰਤਨ ਦੀ ਦਾਤ ਮੰਗੀ। ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਬਚਨ ਕੀਤਾ ਕਿ ਜਿਸ ਕੀਰਤਨ ਨੂੰ ਤੁਸੀਂ ਕਰਨਾ ਹੈ, ਉਸ ਸ਼ਬਦ ਪਾਈ ਕੇ ਰਾਗ ਗਾਉਣਾ ਹੈ ਦਾ ਹੁਕਮ ਕੀਤਾ, ਕਿਉਂਕਿ ਕੀਰਤਨ ਦਾ ਮੁੱਢ ਜਿਹੜਾ ਸੀ ਉਹ ਭਾਈ ਮਰਦਾਨਾ ਜੀ ਨੇ ਬੰਨ੍ਹਿਆ। ਭਾਈ ਮਾਲੋ ਅਤੇ ਭਾਈ ਮਾਂਗਾ ਜੀ ਕਥਾ ਅਤੇ ਕੀਰਤਨ ਕਰਦੇ ਸਨ। ਉਹਨਾਂ ਨੇ ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਕੋਈ ਐਸਾ ਉਪਦੇਸ਼, ਕੋਈ ਐਸਾ ਬਚਨ ਕਰੋ ਜਿਹਦੇ ਨਾਲ ਸਤਿਗੁਰੂ ਸਾਡਾ ਉਧਾਰ ਹੋਵੇ। ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਜਿਸ ਸ਼ਬਦ ਦਾ ਕੀਰਤਨ ਕਰਨਾ ਹੈ, ਪਹਿਲਾਂ ਉਸ ਦੀ ਕਥਾ ਤੁਹਾਡੇ ਵਿੱਚੋਂ ਕੋਈ ਇੱਕ ਕਰੇ, ਦੂਜਾ ਇੰਦਰੀਆਂ ਤੇ ਮਨ ਨੂੰ ਸੰਕੋਚ ਕੇ ਸੁਣੇ। ਜਦ ਸ਼ਬਦ ਦਾ ਭਾਵ ਚੰਗੀ ਤਰ੍ਹਾਂ ਜ਼ਿਹਨ ਨਸ਼ੀਨ ਹੋ ਜਾਵੇ ਤਾਂ ਦੋਨਾਂ ਫਿਰ ਕੀਰਤਨ ਕਰਨਾ, ਭਾਵ ਕਿ ਜਦੋਂ ਵੀ ਕੀਰਤਨ ਕਰਨਾ, ਉਹਦੇ ਅਰਥ ਦੀ ਸੋਝੀ, ਉਹਦੇ ਭਾਵ ਅਰਥ ਦੀ ਗਿਆਨ ਕੀਰਤਨ ਕਰਨ ਵਾਲਿਆਂ ਨੂੰ ਬਹੁਤ ਲਾਜ਼ਮੀ ਹੈ। ਫਿਰ ਉਹਨੂੰ ਜੋ ਸੁਣਾਇਆ ਜਾ ਰਿਹਾ ਹੈ, ਉਹ ਆਪਣੇ ਜ਼ਿਹਨ ਦੇ ਵਿੱਚ ਵਸਿਆ ਹੋਵੇ। ਮਹਾਰਾਜ ਜੀ ਨੇ ਬਚਨ ਕੀਤਾ, ਬੜੇ ਖੁਸ਼ ਹੋਏ ਤੇ ਭਾਈ ਮਾਲੋ ਅਤੇ ਭਾਈ ਮਾਂਗਾ ਜੀ ਨੇ ਇਵੇਂ ਕੀਤਾ। ਦੋਨਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਵੀ ਉਹਨਾਂ ਦੀ ਰਸਨਾ ਦੇ ਵਿੱਚੋਂ ਕੀਰਤਨ ਸੁਣੇ ਤੇ ਸੁਣ ਕੇ ਪਾਪ ਮੁਕਤ ਹੋ ਜਾਵੇ, ਭਾਵ ਪਾਪ ਤਿਆਗ ਦੇਵਣ। ਦੋਵੇਂ ਧਰਮ ਦੀ ਕਿਰਤ ਕਰਕੇ ਖਾਣਾ ਸ਼ੁਰੂ ਕਰ ਦਿੱਤਾ। ਆਏ ਗਏ ਸੰਤਾਂ ਸਾਧੂਆਂ ਦੀ ਸੇਵਾ ਕਰਨੀ ਤੇ ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਤੁਹਾਡਾ ਆਪਣਾ ਤੇ ਤੁਹਾਡੇ ਦੇਸ਼ ਦਾ ਕਲਿਆਣ ਹੋਵੇਗਾ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਐਸਾ ਲਿਖਿਆ, ਕਹਿੰਦੇ ਭਾਈ ਮਾਲੋ ਤੇ ਭਾਈ ਮਾਂਗਾ ਜੀ ਗੁਰਬਾਣੀ ਦਾ ਰਸ ਪਹਿਲਾਂ ਆਪੋ ਲੈਂਦੇ ਤੇ ਕਹਿੰਦੇ ਫਿਰ ਮਗਨ ਹੋ ਕੇ ਹਰ ਕਿਸੇ ਨੂੰ ਸੁਣਾਉਂਦੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਲਾ ਮਾਂਗੋ ਸਿੱਖ ਦੋਏ, ਗੁਰਬਾਣੀ ਰਸ ਰਸਕ ਬਿਲਾਸੀ। ਕਹਿੰਦੇ ਭਾਈ ਮਾਲੋ ਅਤੇ ਭਾਈ ਮਾਂਗਾ ਜੀ ਸਭ ਤੋਂ ਪਹਿਲਾਂ ਆਪ ਉਸ ਦਾ ਆਨੰਦ ਮਾਣਦੇ, ਫਿਰ ਸੰਗਤਾਂ ਨੂੰ ਸੁਣਾਉਂਦੇ ਤੇ ਜਿਹੜਾ ਵੀ ਸੁਣਦਾ ਉਹ ਮੁਕਤੀ ਪ੍ਰਾਪਤ ਕਰਦਾ। ਤੇ ਅੱਜ ਦੁਖਾਂਤ ਇਸ ਗੱਲ ਦਾ ਵੀ ਅੱਜ ਜਿਹੜੇ ਸਾਡੇ ਰਾਗੀ ਢਾਡੀ ਪ੍ਰਚਾਰਕ ਨੇ, ਉਹਨਾਂ ਦੇ ਆਪਣੇ ਜੀਵਨ ਦੀ ਕਮਾਈ ਕੋਈ ਨਹੀਂ।
ਜੋ ਕੀਰਤਨ ਕੀਤਾ ਜਾ ਰਿਹਾ ਹੈ, ਉਸ ਨੂੰ ਆਪਣੇ ਜੀਵਨ ਦਾ ਆਧਾਰ ਕੋਈ ਨਹੀਂ ਬਣਾਇਆ। ਤੇ ਦੁਖਾਂਤ ਇਸ ਗੱਲ ਦਾ ਹੋਰ ਵੱਧ ਚੁੱਕਾ ਕਿ ਸਾਡੇ ਜਿੰਨੇ ਵੀ ਰਾਗੀ, ਢਾਡੀ, ਪ੍ਰਚਾਰਕ, ਬਹੁਤਾਤ ਗਿਣਤੀ ਵਿੱਚ, ਸਾਰੇ ਤਾਂ ਨਹੀਂ, ਪਰ ਬਹੁਤਾਤ ਗਿਣਤੀ ਅੰਦਰ ਉਹਨਾਂ ਦਾ ਜੀਵਨ ਇੰਨਾ ਕੁ ਢਿੱਲਾ ਹੋ ਚੁੱਕਾ ਕਿ ਕੀਰਤਨ ਤੇ ਕਰਦੇ ਨੇ, ਪਰ ਆਪਣੇ ਜੀਵਨ ਦੀ ਕਮਾਈ ਕੋਈ ਨਹੀਂ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਾਲੋ ਅਤੇ ਭਾਈ ਮਾਂਗਾ ਇੱਕੋ ਬਚਨ ਕੀਤਾ ਸੀ ਕਿ ਜੋ ਵੀ ਕੀਰਤਨ ਕਰਨਾ, ਉਹਦੇ ਅਰਥ ਪੜ੍ਹਨੇ। ਤੇ ਦੋਨਾਂ ਗੁਰਸਿੱਖਾਂ ਨੇ ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਦੋਨਾਂ ਨੇ ਫਿਰ ਕੀਰਤਨ ਕਰਨਾ ਆਰੰਭ ਕਰ ਦਿੱਤਾ ਤੇ ਧੰਨ ਗੁਰੂ ਨਾਨਕ ਮਹਾਰਾਜ ਨੇ ਉਹਨਾਂ ਦੀ ਝੋਲੀਆਂ ਭਰ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ।